ਇਨਕਲਾਬੀ ਗੀਤ ਕਵਿਸ਼ਰੀਆਂ ਗਾਈਆਂ ਜਾ ਰਹੀਆਂ ਨੇ, ਪਿੰਡਾਂ 'ਚ ਵੱਡੇ ਇਕੱਠ ਹੋ ਰਹੇ ਨੇ, ਰਾਸ਼ਨ ਟਰਾਲੀਆਂ 'ਚ ਲੱਦਿਆ ਜਾ ਰਿਹਾ ਹੈ ਕਿਉਂਕਿ ਅਣਮਿੱਥੇ ਸਮੇਂ ਦੇ ਲਈ ਦਿੱਲੀ ਜਾਣ ਦੀ ਤਿਆਰੀ ਹੈ। modi sarkar ਦੇ ਖਿਲਾਫ ਕਿਸਾਨਾਂ ਨੇ ਵੱਡਾ ਮੋਰਚਾ ਵਿੱਢਿਆ ਹੋਇਆ ਹੈ। ਪਹਿਲਾਂ ਅਸੀਂ ਦੇਖਿਆ ਡੀਸੀ ਦਫ਼ਤਰਾਂ ਦੇ ਬਾਹਰ, ਟਰੈਕਸ ਤੇ, ਪੈਟਰੋਲ ਪੰਪਸ ਦੇ ਬਾਹਰ, ਟੋਲ ਪਲਾਜ਼ਾ ਤੇ, ਪਰ ਹੁਣ ਕੂਚ ਦਿੱਲੀ ਵੱਲ ਦੀ ਹੈ। Kisan Leader Manjit Singh Dhaner ਜੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ। ਵੱਡੇ ਇਕੱਠ ਹੋ ਰਹੇ ਨੇ, ਹੋਕਾ ਤੁਸੀਂ ਵੀ ਇਹੀ ਦੇ ਰਹੇ ਹੋ ਦਿੱਲੀ ਜਾਣ ਦੇ ਲਈ। ਸਭ ਤੋਂ ਪਹਿਲਾਂ ਮੀਟਿੰਗ ਕੇਂਦਰ ਸਰਕਾਰ ਨੇ ਇੱਕ ਹੋਰ ਸੱਦ ਲਈ ਹੈ 3 ਦਸੰਬਰ ਨੂੰ, ਜਾ ਰਹੇ ਹੋ ਫਿਰ? ਜਾਰੀ ਜਥੇਬੰਦੀ ਤੁਹਾਡੀ?
ਜਿਹੜੀ 3 ਦਸੰਬਰ ਦੀ ਤੁਸੀਂ ਮੀਟਿੰਗ ਦੱਸਦੇ ਹੋ ਬੀਬੀ, ਉਹ ਮੀਟਿੰਗ ਅਜੇ ਸਾਨੂੰ ਕੋਈ ਲਿਖਤੀ ਨਹੀਂ ਆਇਆ। ਜਦੋਂ ਲਿਖਤੀ ਆਊਗਾ, ਉਹਦੇ ਤੇ 30 ਕਿਸਾਨ ਜਥੇਬੰਦੀਆਂ ਪੰਜਾਬ ਦੀਆਂ ਉਹ ਵਿਚਾਰ ਕਰਨਗੀਆਂ, ਉਹਦਾ ਏਜੰਡਾ ਕੀ ਹੈ, ਕਾਹਦੇ ਵਾਸਤੇ ਸੱਦ ਰਹੀ ਹੈ ਸਰਕਾਰ। ਉੱਦਾਂ ਸਾਡੀਆਂ ਮਤਲਬ ਜਥੇਬੰਦੀਆਂ ਦਾ ਹੈਗਾ ਵੀ ਗੱਲਬਾਤ ਤੋਂ ਅਸੀਂ ਕਦੇ ਵੀ ਨਹੀਂ ਭੱਜਾਂਗੇ। ਜਦੋਂ ਜੰਗ ਪੂਰੀ ਵੀ ਲੱਗੀ ਹੁੰਦੀ ਹੈ, ਗੱਲਬਾਤ ਉਦੋਂ ਵੀ ਕਰਦੇ ਆ ਲੋਕ, ਗੱਲ ਕਰਾਂਗੇ। ਅਸੀਂ ਪਹਿਲਾਂ ਵੀ ਗੱਲ ਕਰਕੇ ਆਏ, ਪਰ ਅਜੇ ਲਿਖਤੀ ਕੋਈ ਸੁਨੇਹਾ ਨਹੀਂ ਆਇਆ।
ਪਰ ਵੈਸੇ ਤੁਹਾਡਾ ਪੱਖ ਕੀ ਹੈ? ਜਾਓਗੇ? ਅਗਰ ਲਿਖਤੀ ਆ ਜਾਏਗਾ, ਜਥੇਬੰਦੀ 'ਚ ਫੈਸਲਾ ਹੋਵੇਗਾ, ਪਰ ਇੱਕ ਪੱਖ ਆਪਣੀ ਰਾਏ ਤਾਂ ਤੁਸੀਂ ਵੀ ਰੱਖੋ।
ਹਾਂ, ਸਾਡੀ ਜਥੇਬੰਦੀ ਵੱਲੋਂ ਇਹ ਵੀ ਜਾਣਾ ਹੀ ਚਾਹੀਦਾ। ਬਾਕੀ ਜਿਹੜੀ 30 ਕਿਸਾਨ ਜਥੇਬੰਦੀ ਦਾ ਫੈਸਲਾ ਹੋਊਗਾ, ਅਸੀਂ ਉਹਦੇ ਤੇ ਫੁੱਲ ਚੜਾਵਾਂਗੇ।
ਬਿਲਕੁਲ, 26-27 ਨਵੰਬਰ ਨੂੰ ਤੁਸੀਂ ਦਿੱਲੀ ਜਾਣ ਦੀ ਤਿਆਰੀ ਕੱਸੀ ਹੈ। ਵੈਸੇ ਹਰਿਆਣਾ ਸਰਕਾਰ ਨੇ ਕਹਿ ਦਿੱਤਾ ਪੂਰੀ ਸਖਤੀ ਕਰਾਂਗੇ, ਐਂਟਰ ਨਹੀਂ ਹੋਣ ਦੇਵਾਂਗੇ। ਤੁਸੀਂ ਹਰਿਆਣਾ ਚ ਐਂਟਰ ਨਹੀਂ ਹੋ ਪਾਓਗੇ, ਦਿੱਲੀ ਕਿਵੇਂ ਪਹੁੰਚੋਗੇ? ਹਾਲਾਂਕਿ ਹੁਣ ਮੀਟਿੰਗ ਲਈ ਤੁਹਾਨੂੰ ਬੁਲਾਇਆ ਗਿਆ, ਕਿਵੇਂ ਦੇਖਦੇ ਹੋ ਜੋ ਹਾਲਾਤ ਬਣੇ ਨੇ? ਹਰਿਆਣਾ ਸਰਕਾਰ ਵੀ ਡਟ ਗਈ ਹੈ ਤੁਹਾਡੇ ਖਿਲਾਫ।
ਦੇਖੋ, ਹਰਿਆਣਾ ਸਰਕਾਰ ਤੋਂ ਸਾਨੂੰ ਪਹਿਲਾਂ ਵੀ ਇਹੀ ਆਸ ਲੱਗਦੀ ਸੀ। ਉਦਾਂ ਇਹ ਲੱਗਦਾ ਸੀ ਵੀ ਉਹਨੂੰ ਪੰਗਾ ਲੈਣ ਦੀ ਲੋੜ ਨਹੀਂ, ਕਿਉਂਕਿ ਸਾਡੀ ਮੰਗ ਆ ਜਿਹੜੀ ਹਰਿਆਣੇ ਸਰਕਾਰ ਤੋਂ ਨਹੀਂ ਕਰਦੇ, ਅਸੀਂ ਦਿੱਲੀ ਸਰਕਾਰ ਤੋਂ ਕਰਦੇ ਹਾਂ, modi sarkar ਤੋਂ ਕਰਦੇ ਹਾਂ। ਤੇ ਇਹ ਜੋ ਮਤਲਬ ਕਿਉਂਕਿ ਭਾਜਪਾ ਦੀ ਸਰਕਾਰ ਹੈ, ਉਹ ਜੋ ਮੋਦੀ ਕਹੂਗਾ ਉਵੇਂ ਹੀ ਕਰਨਗੇ। ਉਹਨਾਂ ਨੂੰ ਭੁਲੇਖਾ ਇਹ ਗੱਲ ਦਾ ਵੀ ਦਿੱਲੀ ਦੇ ਆਲੇ ਦੁਆਲੇ ਜਿਹੜੇ ਲੋਕਾਂ ਨੂੰ ਨਾ ਦਿਖਾਇਆ ਜਾਵੇ, ਮਤਲਬ ਦਿੱਲੀ ਤੋਂ ਦੂਰ ਰੱਖਿਆ ਜਾਵੇ। ਪਰ ਅਸੀਂ ਕੋਸ਼ਿਸ਼ ਕਰਾਂਗੇ ਪੂਰੀ। ਸਾਨੂੰ ਪਤਾ ਲੱਗ ਗਿਆ ਵੀ ਉਹ ਹਰਿਆਣੇ ਚੋਂ ਮਤਲਬ ਗ੍ਰਿਫਤਾਰੀਆਂ ਕਰਨ ਲੱਗ ਗਈ, ਹਰਿਆਣੇ ਦੇ ਵਿੱਚ ਰੋਕਣ ਦੀ ਤਿਆਰੀ ਹੈ। ਸਾਡੇ ਜਿਹੜੇ ਵੱਡੇ ਕਾਫਲੇ ਆ, ਇਹ ਅਸੀਂ ਜ਼ੋਰ ਅਜਮਾਈ ਕਰਾਂਗੇ। ਜ਼ੋਰ ਅਜਮਾਈ ਕਰਕੇ ਅਸੀਂ ਸ਼ਾਂਤੀਪੂਰਵਕ ਫਿਰ ਜਿੱਥੇ ਮਤਲਬ ਹਰਿਆਣੇ ਦੀ ਸਰਕਾਰ ਸਾਨੂੰ ਬਿਠਾਉਣਾ ਚਾਹੁੰਦੀ, ਉੱਥੇ ਬਹਿ ਜਾਂਗੇ। ਤਾਂ ਕੀ ਆ, ਅਸੀਂ ਤਾਂ ਪ੍ਰੋਟੈਸਟ ਕਰਨਾ ਨਾ, ਲੋਕਾਂ ਨੂੰ ਦਿਖਾਉਣਾ, ਦੁਨੀਆ ਦੇ ਲੋਕਾਂ ਨੂੰ ਵੀ ਸਾਡੀ ਲੜਾਈ ਸਹੀ ਆ। ਉਹਦਾ ਪ੍ਰਚਾਰ ਦਿੱਲੀ ਦੇ ਪੈਰਾਂ 'ਚ ਜਾ ਕੇ ਵੀ ਮਤਲਬ ਹੁੰਦਾ, ਜੇ ਅਸੀਂ ਉੱਥੇ ਜਾ ਵੜਾਂਗੇ। ਜੇ ਹਰਿਆਣਾ ਸਰਕਾਰ ਉਹਦਾ ਦੁੱਖ ਵੰਡਾਉਂਦੀ ਆ ਦਿੱਲੀ ਦਾ, ਇੱਧਰ ਕਿਸਾਨਾਂ ਨੂੰ ਮਤਲਬ ਜ਼ਖਮਾਂ ਤੇ ਨੂਣ ਪਾਉਂਦੀ ਆ ਹਰਿਆਣਾ ਸਰਕਾਰ, ਉਹਨੂੰ ਮੁੱਲ ਦੇਣਾ ਪਊ ਇਹਦਾ। ਸਾਡੇ ਪੰਜਾਬੀਆਂ ਨਾਲ ਮੱਥਾ ਲਾ ਕੇ ਹਰਿਆਣਾ ਸਰਕਾਰ ਵੀ ਜੇ ਕਹੀਏ ਵੀ ਕੋਈ ਖੱਟ ਜੂ, ਖੱਟ ਨਹੀਂ ਸਕਦੀ, ਗਮਾਊਗੀ ਆ।
ਬਿਲਕੁਲ। ਧਨੇਰ ਜੀ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਈ ਸੰਘਰਸ਼ ਲੜੇ ਹੋਣਗੇ। ਜਦੋਂ ਤੁਹਾਨੂੰ ਉਮਰ ਕੈਦ ਦੀ ਸਜ਼ਾ ਹੋਈ ਸੀ, ਉਦੋਂ ਵੀ ਜੇਲ੍ਹ ਦੇ ਬਾਹਰ ਕਿਸਾਨ ਜਥੇਬੰਦੀਆਂ, ਹੋਰ ਜਥੇਬੰਦੀਆਂ ਵੀ ਡਟੀਆਂ ਰਹੀਆਂ ਤੇ ਤੁਹਾਡੀ ਜੋ ਸਜ਼ਾ ਸੀ ਉਹ ਰੱਦ ਹੋਈ, ਤੁਸੀਂ ਜੇਲ੍ਹ ਤੋਂ ਬਾਹਰ ਆਏ। ਇਸ ਸੰਘਰਸ਼ ਨੂੰ ਕਿਵੇਂ ਦੇਖਦੇ ਹੋ? ਹਾਲਾਂਕਿ ਉਹ ਇੱਕ ਸ਼ਖਸੀਅਤ ਦੇ ਲਈ ਸੀ, ਪਰ ਹੁਣ ਕਿਸਾਨ ਜਥੇਬੰਦੀਆਂ ਦਾ ਸੰਘਰਸ਼ ਉਸ ਨਾਲੋਂ ਕਿਤੇ ਵੱਡਾ ਹੈ, ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਉਸ ਸੰਘਰਸ਼ ਨਾਲ ਤੁਸੀਂ ਜੋੜਿਆ ਨੂੰ ਮੈਂ ਉਹਦੇ ਨਾਲ ਦੇਖੂੰਗਾ ਵੀ ਇਹਦੀ ਸੰਘਰਸ਼ ਦੀ ਜਿਹੜੀ ਸੋਚ ਆ ਉਹ ਬਣ ਗਈ, ਕਿਉਂਕਿ ਉਹ ਵੀ ਵੱਖ-ਵੱਖ ਝੰਡਿਆਂ ਨੂੰ ਲੈ ਕੇ ਵੱਖ-ਵੱਖ ਜਥੇਬੰਦੀਆਂ ਬਰਨਾਲਾ ਜੇਲ੍ਹ ਦੇ ਮੂਹਰੇ ਪਿਛਲੇ ਸਾਲ ਬੈਠੀਆਂ ਸੀ, ਜਿਨ੍ਹਾਂ ਨੇ ਇਤਿਹਾਸ ਦੇ ਵਿੱਚ ਨਵਾਂ ਇਤਿਹਾਸ ਲਿਖਿਆ ਇੱਕ। ਅੱਜ ਤੱਕ ਕੋਈ ਐ ਜੇਲ੍ਹ ਦੇ ਮੂਹਰੇ ਬਹਿ ਕੇ ਕਿਸਾਨ ਜਥੇਬੰਦੀਆਂ ਬਿਨਾਂ ਸਿਆਸੀ ਲੀਡਰਾਂ ਤੋਂ ਕਿਸੇ ਆਗੂ ਨੂੰ, ਨਿਰਦੋਸ਼ ਆਗੂ ਨੂੰ, ਜਿਹਨੂੰ ਸੁਪਰੀਮ ਕੋਰਟ ਨੇ ਉਮਰ ਕੈਦ ਦੀ ਝੂਠੇ ਕਤਲ ਕੇਸ ਦੇ ਵਿੱਚ ਸਜ਼ਾ ਕੀਤੀ ਸੀ, ਲੋਕ ਆਪਦੀ ਮੰਗ ਮਨਾ ਕੇ ਸੱਚ ਨੂੰ ਲੱਗੀ ਹੋਈ ਫਾਂਸੀ ਗਲ ਚੋਂ ਕਢਾ ਕੇ ਮੈਨੂੰ ਜੇਲ੍ਹ ਚੋਂ ਬਾਹਰ ਲਿਆ ਸਕਦੇ ਆ, ਤਾਂ ਇਹ ਵੀ ਰਾਹ ਉਹੀ ਹੈ। ਉਸ ਤਜਰਬੇ ਨੇ ਸਾਨੂੰ ਇਹ ਦੱਸਿਆ ਵੀ ਜਿਹੜੇ ਵੱਖ-ਵੱਖ ਝੰਡੇ ਆ, ਜਦੋਂ ਇਹਨਾਂ ਨੂੰ ਇਕੱਠੇ ਕਰਦੇ ਆ ਮਤਲਬ ਹੁਕਮਰਾਨਾਂ ਦੇ ਖਿਲਾਫ, ਤਾਂ ਮਤਲਬ ਜੇ ਕਹੀਏ ਮਿੱਠਾ ਮਿੱਠਾ ਨਿਕਲਦਾ ਉਹਦੇ ਚੋਂ। ਇਹ ਰਾਹ ਉਧਰ ਨੂੰ ਤੁਰਿਆ। ਇਕੱਲੇ ਪੰਜਾਬ ਦੀਆਂ 30 ਕਿਸਾਨ ਜਥੇਬੰਦੀਆਂ ਨਹੀਂ, ਅੱਜ ਭਾਰਤ ਦੀਆਂ 472 ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਰਲ ਕੇ ਦਿੱਲੀ ਵੱਲ ਨੂੰ ਕੂਚ ਕਰ ਰਹੀਆਂ। ਪੰਜਾਬ ਨੂੰ ਰੋਕ ਕੇ ਭੁਲੇਖਾ ਹੋਊ ਇਹਨਾਂ ਨੂੰ, ਪੰਜ ਪਾਸਿਆਂ ਤੋਂ ਦਿੱਲੀ ਨੂੰ ਘੇਰਨਾ। ਪੰਜ ਸਟੇਟਾਂ ਦਾ, ਰਾਜਸਥਾਨ, ਹਰਿਆਣਾ ਤੇ ਮਤਲਬ ਯੂਪੀ ਤੇ ਉੱਤਰਾਖੰਡ, ਪੰਜ ਸਟੇਟਾਂ ਨੇ ਦਿੱਲੀ ਦੇ ਰਸਤੇ ਜਾਮ ਕਰਨੇ ਜੇ ਰੋਕੂਗੀ ਦਿੱਲੀ ਦੇ। ਸਾਨੂੰ ਪਤਾ ਸੀ ਪਹਿਲੇ ਵੀ ਦਿੱਲੀ ਦੇ ਵਿੱਚ ਐਂਟਰ ਤਾਂ ਹੋਣ ਨਹੀਂ ਦੇਣਾ, ਕਿਉਂਕਿ ਉੱਥੇ ਕਰੋਨਾ ਜੰਮ ਪਿਆ। ਫੇਰ ਜਿਹੜਾ ਪੰਜਾਬ ਦੇ ਵਿੱਚ ਆਪਾਂ ਕਰੋਨਾ ਮਾਰਿਆ, ਦਿੱਲੀ 'ਚ ਉਹਨਾਂ ਨੇ ਫੇਰ ਹਰਾ ਕਰ ਲਿਆ। ਉਹ ਕਰੋਨਾ ਦੀ ਮਤਲਬ ਦਹਿਸ਼ਤ ਪਾ ਕੇ ਸਾਨੂੰ ਦਿੱਲੀ 'ਚ ਨਹੀਂ ਸੀ ਵੜਨ ਦਿੰਦੇ। ਇੱਕ ਗੱਲ ਸਾਡੀ ਜ਼ਰੂਰ ਹੈ, ਤੁਸੀਂ ਡੇਢ ਮਹੀਨਾ ਪਰ ਜੇਲ੍ਹ ਵਾਲਾ ਸੰਘਰਸ਼ ਦੀ ਗੱਲ ਕੀਤੀ ਹੈ, ਕਿਸੇ ਨੇ ਮੂੰਗਫਲੀ ਨਹੀਂ ਚੱਕੀ ਕਿਸੇ ਰੇਹੜੀ ਵਾਲੇ ਦੀ, ਕੇਲਾ ਨਹੀਂ ਚੋਰੀ ਚੱਕ ਕੇ ਖਾਧਾ, ਡਿਸਪਲਿਨ ਰੱਖਿਆ। ਸਾਡੀਆਂ ਫੌਜਾਂ ਹੁਣ ਵੀ ਡਿਸਪਲਿਨ ਵਾਲੀਆਂ, ਕਿਸੇ ਨਾਲ ਧੱਕਾ ਨਹੀਂ ਕਰਾਂਗੇ, ਕਿਸੇ ਦੀ ਚੋਰੀ ਨਹੀਂ ਕਰਾਂਗੇ, ਜਾਬਤੇ ਸੰਗ ਲੜਾਂਗੇ ਤੇ ਲੜਦੇ ਹੋਏ ਅੱਗੇ ਵਧਾਂਗੇ।
modi sarkar ਦੇ ਮੰਤਰੀਆਂ ਦੇ ਨਾਲ ਤੁਹਾਡੀ ਪਹਿਲਾਂ ਵੀ ਮੀਟਿੰਗ ਹੋਈ ਸੀ, ਕੀ ਕਹਿੰਦੇ ਨੇ ਉਹ? ਅਜੇ ਵੀ ਤੁਹਾਨੂੰ ਸਮਝਾ ਰਹੇ ਨੇ ਕਿ ਕੁਝ ਵੀ ਗਲਤ ਨਹੀਂ ਹੈ, ਤੁਹਾਨੂੰ ਆਜ਼ਾਦ ਕਰ ਰਿਹਾ, ਤੁਹਾਡੇ ਲਈ ਚੰਗੇ ਹੈ, ਇਹੀ ਸਮਝਾ ਰਹੇ ਨੇ? ਕੀ ਗੱਲਬਾਤ ਕਹਿ ਰਹੇ ਨੇ ਕਿ ਰੱਦ ਕਰਾਂਗੇ? ਅਜੇ ਤੱਕ ਭਰੋਸਾ ਮਿਲਿਆ ਕੁਝ ਐਸਾ?
modi sarkar ਨੇ ਜਦੋਂ ਮੰਤਰੀਆਂ ਨੇ ਮੀਟਿੰਗ ਸੱਦੀ ਸੀ, ਅਸੀਂ ਉਦੋਂ ਵੀ ਸਾਫ਼ ਕਰਕੇ ਗਏ ਸੀ ਬਈ ਇਹ ਮੀਟਿੰਗ ਦੇ ਵਿੱਚੋਂ ਕੁਝ ਨਹੀਂ ਨਿਕਲਣਾ, ਇੱਕ ਦੂਜੇ ਨੂੰ ਸਮਝਣ ਵਾਲੀ ਗੱਲ ਹੈ। ਇਸ ਗੱਲ ਤੇ ਅਸੀਂ ਪਹਿਲਾਂ ਹੀ ਜਵਾਬ ਦਿੱਤਾ, ਜਿਹੜਾ ਤੁਸੀਂ ਸਵਾਲ ਕੀਤਾ, ਅਸੀਂ ਉਹ ਬਿੱਲਾਂ ਬਾਰੇ ਸਮਝੇ ਹੋਏ ਹਾਂ ਵੀ ਤੁਹਾਡੇ ਕੋਲੇ ਸਮਝਣ ਨਹੀਂ ਆਉਣਾ, ਅਸੀਂ ਤੁਹਾਨੂੰ ਰੱਖਾਂਗੇ ਵੀ ਗਲਤ ਕਿਵੇਂ ਹੈ। ਅਸੀਂ ਇਧਰੋਂ 4 ਘੰਟਿਆਂ ਦੇ ਵਿੱਚ ਸਾਡੇ ਆਗੂਆਂ ਨੇ ਕੱਲੇ ਕੱਲੇ ਗੱਲ ਦਾ ਉਹਨਾਂ ਤੋਂ ਜਵਾਬ ਮੰਗਿਆ ਵੀ ਜੇ ਤੁਸੀਂ ਸੱਚੀ ਕਿਸਾਨਾਂ ਦੇ ਹਮਦਰਦ ਸੀ, ਕਿਸਾਨਾਂ ਨੇ ਤਾਂ ਇਹਨਾਂ ਕਾਨੂੰਨਾਂ ਦੀ ਮੰਗ ਨਹੀਂ ਕਰੀ, ਤੁਸੀਂ ਕਿਸਾਨਾਂ ਨੂੰ ਪੁੱਛਿਆ ਨਹੀਂ, ਤੁਸੀਂ ਇੰਨੀ ਕਾਹਲੀ ਕਿਉਂ ਕੀਤੀ? ਕਰੋਨਾ ਲਾ ਕੇ, ਕਰੋਨਾ ਵਾਲਾ ਜਿਹੜਾ ਲੋਕਡਾਊਨ ਲਾ ਕੇ, ਪੰਜਾਬ 'ਚ ਕਰਫਿਊ ਲਾ ਕੇ ਤੁਸੀਂ ਜਦ ਹੀ ਇਹ ਆਰਡੀਨੈਂਸ ਲਿਆਂਦੇ, ਜਿਹੜੇ ਤਿੰਨ ਕਾਲੇ ਕਾਨੂੰਨ ਹੈ ਤੇ ਬਿਜਲੀ ਐਕਟ ਤੋਂ 2020, ਵੀ ਇਹ ਕਿਸਾਨਾਂ ਦੀ ਤਾਂ ਮੰਗ ਨਹੀਂ ਸੀ, ਤੁਸੀਂ ਕਰੋਨਾ ਦੀ ਆੜ ਦੇ ਵਿੱਚ ਉਹ ਫਿੱਟ ਕਰਦੇ, ਫਿੱਟ ਹੀ ਨਹੀਂ ਕਰੇ, ਤੁਸੀਂ ਕਰੋਨਾ ਦੇ ਵਿੱਚ ਵਿੱਚ ਹੀ ਉਹਨਾਂ ਨੂੰ ਕਾਨੂੰਨ ਵੀ ਬਣਾ ਲਿਆ, ਕਿਸਾਨਾਂ ਦੀ ਮੰਗ ਨਹੀਂ ਹੈ, ਫਿਰ ਇਹਨਾਂ ਹਨੇਰੇ ਹਨੇਰੇ 'ਚ ਕਿਉਂ ਕਰ ਲਿਆ? ਤਾਂ ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ। ਹਾਂ, ਇਹ ਵੱਖਰੀ ਗੱਲ ਹੈ ਵੀ ਜਿਹੜਾ ਉੱਥੇ ਮੀਡੀਆ ਅੰਦਰ ਸੀ ਉਹ ਸੱਚੀ ਗੋਦੀ ਮੀਡੀਆ ਸੀ, ਮੋਦੀ ਮੀਡੀਆ ਸੀ। ਜਿਹੜਾ ਓਰੀਜਨਲ ਮੀਡੀਆ ਸੀ, ਜਿਨ੍ਹਾਂ ਨੇ ਕਿਸਾਨਾਂ ਦੀ ਗੱਲ ਕਰਨੀ ਸੀ, ਉਹਨੂੰ ਤਾਂ 6 ਵਜੇ ਮਿਲਣ ਦਿੱਤਾ। ਜਿਹੜੇ ਰੋਟੀਆਂ ਖਵਾਉਂਦਿਆਂ ਦੀਆਂ ਫੋਟੋਆਂ ਦੇਣ ਵਾਲੇ ਸੀ ਬਾਹਰ, ਉਹ ਮੋਦੀ ਮੀਡੀਆ, ਗੋਦੀ ਮੀਡੀਆ ਸੀਗਾ। ਦੇਖੋ ਜੀ ਕਿਸਾਨ ਰੋਟੀਆਂ ਖਾਂਦੇ ਨੇ, ਬਾਹਰੋਂ ਕਮੈਂਟ ਵੀ ਗਏ, ਕਿਸਾਨਾਂ ਦੀ ਆਪਦੀ ਰੋਟੀ ਖਾਈ ਸਕਦੇ ਸੀ, ਪਰ ਕਿਸੇ ਮੀਡੀਏ ਨੇ ਉਹ ਜਿਹੜੇ ਸਾਡੇ ਕਿਸਾਨ ਆਗੂ ਗੱਲਬਾਤ ਕਰਦੇ ਸੀ ਉਹ ਨਹੀਂ ਦਿਖਾਇਆ ਬਾਹਰ। ਪੂਰੀ ਠੋਕਵੀਂ ਗੱਲ ਰੱਖੀ ਆ।
ਆਸ ਉਹਦੇ ਚੋਂ ਇਹੀ ਸੀ ਇੱਕ ਦੂਜੇ ਨੂੰ ਸਮਝਣ ਸਮਝਾਉਣ ਦੀ। ਅੱਗੇ ਵੀ ਅਸੀਂ ਸਾਨੂੰ ਮਤਲਬ ਕੁਝ ਦੇ ਕੇ ਤੋਰ ਦੇਣ ਇਹ ਨਹੀਂ ਹੈ, ਪਰ ਅਸੀਂ ਗੱਲਬਾਤ ਤੋਂ ਨਹੀਂ ਭੱਜਾਂਗੇ, ਗੱਲਬਾਤ ਆਪਦੀ ਰੱਖਾਂਗੇ, ਉਹਨਾਂ ਤੋਂ ਜਵਾਬ ਮੰਗਾਂਗੇ। ਜਦੋਂ ਜਦ ਚੱਲਦੀ ਰਹਿੰਦੀ ਹੁੰਦੀ ਆ, ਗੱਲਬਾਤ ਵੀ ਚੱਲਦੀ ਰਹਿੰਦੀ।
ਰਵੱਈਆ ਕਿਵੇਂ ਲੱਗ ਰਿਹਾ modi sarkar ਦਾ ਤੁਹਾਨੂੰ? ਜੇ ਸਮਝਾਈ ਰਹੇ ਨੇ, ਤੁਸੀਂ ਕਹਿ ਰਹੇ ਠੋਕਵੀਂ ਗੱਲ ਰੱਖੀ, ਹੁਣ 3 ਦਸੰਬਰ ਵਾਲੀ ਜਿਹੜੀ ਮੀਟਿੰਗ ਹੈ, ਲੱਗਦਾ ਕੁਝ ਗੱਲ ਨਿਬੜੇਗੀ?
ਦੇਖੋ, ਨਿਬੜਨ ਵਾਲੀ ਨਹੀਂ ਲੱਗਦੀ, ਹੁਣ ਵੀ ਨਹੀਂ ਨਿਬੜਦੀ ਇਹ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਇਹ ਲੜਾਈ ਸੌਖੀ ਜੀ ਨਹੀਂ। ਮਤਲਬ ਸਰਕਾਰ ਦਾ ਤਾਂ ਨਾਂ ਦਿੱਤਾ, ਸਰਕਾਰ ਤਾਂ ਹੈ ਨਹੀਂ। ਜੇ ਸਰਕਾਰ ਲੋਕਾਂ ਦੀ ਹੁੰਦੀ, ਲੋਕਾਂ ਦੀ ਸਰਕਾਰ ਤਾਂ ਲੋਕਾਂ ਦੀ ਗੱਲ ਸੁਣਦੀ ਹੁੰਦੀ ਆ। ਇਹ ਲੋਕਾਂ ਵੱਲ ਅੱਖਾਂ ਕੱਢਦਾ, ਇਹ ਤਾਂ ਸ਼ਰੇਆਮ ਤਾਂ ਕਹਿ ਰਿਹਾ ਮੇਰੀ 56 ਇੰਚ ਕੀ ਛਾਤੀ ਹੈ, ਮੈਂ ਮਤਲਬ man ki baat ਕਰੂੰਗਾ। ਲੋਕਾਂ ਦੀ ਤਾਂ ਬਾਤ ਹੀ ਨਹੀਂ ਕਹਿੰਦਾ, ਨਾ ਸਰਕਾਰ ਦੀ ਬਾਤ ਕਹਿੰਦਾ, man ki baat ਆ ਉਹਦੀ। man ki baat ਕਰਨ ਵਾਲੇ ਪਕਾ ਕੇ ਪਹਿਲਾਂ ਆਪਦੀ ਨੋਟਬੰਦੀ ਕੀਤੀ ਉਹਨੇ, ਲੋਕਾਂ ਨੇ ਜਰ ਲਿਆ। ਉਹਨਾਂ ਨੇ GST ਲਿਆਂਦੀ, ਲੋਕਾਂ ਨੇ ਜਰ ਲਿਆ। ਉਹਨਾਂ ਨੇ ਜੰਮੂ ਕਸ਼ਮੀਰ ਨੂੰ ਮਤਲਬ ਬੰਦ ਕੀਤਾ ਧਾਰਾ 370 ਤੋੜ ਕੇ, ਉਹਨਾਂ ਨੂੰ ਕਰਫਿਊ ਲਾ ਕੇ 6 ਮਹੀਨੇ ਅੰਦਰ ਰੱਖਿਆ, 56 ਇੰਚ ਕੀ ਛਾਤੀ ਹੋਰ ਚੌੜੀ ਕਰ ਲਈ। ਪਰ ਆ ਪੰਜਾਬ ਦੇ ਵਿੱਚ ਜਦੋਂ ਉਹਨਾਂ ਨੇ ਲਿਆਂਦਾ, ਪੰਜਾਬ ਦੇ ਇਹਨਾਂ ਯੋਧਿਆਂ ਨੇ, ਅਣਖੀਲਿਆਂ ਨੇ, ਜਿਨ੍ਹਾਂ ਦਾ ਇਤਿਹਾਸ ਆ ਪਿੱਛੋਂ ਅਬਦਾਲੀਆਂ ਨੂੰ, ਔਰੰਗਜ਼ੇਬ ਨੂੰ ਜਵਾਬ ਦਿੱਤਾ, ਉਸ ਪੰਜਾਬ ਦੀ ਧਰਤੀ ਤੋਂ ਸ਼ੁਰੂ ਹੋਇਆ ਇਹ ਜਿਹੜਾ ਸੰਘਰਸ਼ ਆ, ਦਿੱਲੀ ਵੱਲ ਨੂੰ ਤੁਰ ਪਿਆ। ਅੱਜ ਦਿੱਲੀ ਦੇ ਖਿਲਾਫ ਦਿੱਲੀ ਦੀਆਂ ਸਾਰੀਆਂ ਸਟੇਟਾਂ, ਜਿੰਨੀਆਂ 22-23 ਸਟੇਟਾਂ ਸੰਘਰਸ਼ ਕਰਨ ਵਾਲੀਆਂ, ਇਕਜੁੱਟ ਹੋ ਗਈਆਂ। ਨਹੀਂ ਇਹ ਪੰਜਾਬ ਨੂੰ ਵੀ ਮਤਲਬ ਜੰਮੂ ਕਸ਼ਮੀਰ ਬਣਾਉਣ ਦੀ ਸੋਚਦਾ 56 ਇੰਚ ਕੀ ਛਾਤੀ, ਪਰ ਮੈਂ ਗਰੰਟੀ ਕਰਦਾ 56 ਇੰਚ ਕੀ ਛਾਤੀ ਸੁੰਗੜਨ ਲੱਗ ਗਈ। ਨਹੀਂ ਆ ਮੀਟਿੰਗਾਂ ਕਰਨੀ ਸਾਡੇ ਨਾਲ ਉਹਨੂੰ ਕੀ ਲੋੜ ਸੀ? ਉਹ ਰਾਹ ਲੱਭਦਾ ਪਰ ਰਾਹ ਨਹੀਂ ਲੱਭਣਾ। ਤਿੰਨ ਕਾਲੇ ਕਾਨੂੰਨ ਵਾਪਸ ਹੋਣਗੇ ਤੇ ਅਸੀਂ ਜਿੱਤਾਂਗੇ। ਬਰਾਬਰ ਦਾ ਵਿੱਚ ਵਿਚਾਲੇ ਦਾ ਰਾਹ ਹੀ ਨਹੀਂ ਕੋਈ, ਪਰ ਇਹ ਲੰਮਾ ਚੱਲੂਗਾ ਸੰਘਰਸ਼, ਲੰਮਾ ਚੱਲੂ।
ਦੇਖੋ, ਪੰਜਾਬ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਤੁਹਾਡੇ ਨਾਲ ਨੇ। ਅਕਾਲੀ ਦਲ ਨੇ ਆਪਣਾ ਨਾਤਾ ਤੋੜ ਦਿੱਤਾ, ਐਨਡੀਏ ਚੋਂ ਬਾਹਰ ਆ ਗਏ। ਕੈਪਟਨ ਅਮਰਿੰਦਰ ਸਿੰਘ ਵੀ ਤੁਹਾਡੇ ਪੱਖ ਦੀਆਂ ਗੱਲਾਂ ਕਰਦੇ ਨੇ। ਹਾਲਾਂਕਿ ਵਿੱਚੋਂ ਜਦੋਂ ਤੁਸੀਂ ਟ੍ਰੇਨਾਂ ਰੋਕਿਆ ਸੀ, ਆਖਰ ਤੋਂ ਉਹਨਾਂ ਨੇ ਕਹਿ ਦਿੱਤਾ ਸੀ ਕਿਸਾਨਾਂ ਨੂੰ ਅੜੀਅਲ ਰਵੱਈਆ ਛੱਡਣਾ ਚਾਹੀਦਾ ਹੈ। ਆਮ ਆਦਮੀ ਪਾਰਟੀ ਵੀ ਕਹਿੰਦੀ ਅਸੀਂ ਤੁਹਾਡੇ ਨਾਲ ਨੇ। ਕਿਵੇਂ ਦੇਖਦੇ ਹੋ ਪੰਜਾਬ ਦੀਆਂ ਸਿਆਸੀ ਪਾਰਟੀਆਂ ਦੇ ਰਵੱਈਏ ਨੂੰ?
ਕੋਈ ਵੀ ਸਿਆਸੀ ਪਾਰਟੀ ਕਿਸਾਨਾਂ ਦੇ ਨਾਲ ਨਹੀਂ ਹੈ, ਮੈਂ ਖੁੱਲ੍ਹ ਕੇ ਕਹੂੰਗਾ।
ਪਹਿਲਾਂ ਅਕਾਲੀ ਦਲ ਦੀ ਗੱਲ ਕਰੀਏ, ਕਿਉਂ?
ਅਕਾਲੀ ਦਲ ਪਹਿਲਾਂ ਸਾਨੂੰ ਉਹੀ ਮੱਤਾਂ ਦਿੰਦਾ। ਸੁਖਬੀਰ ਬਾਦਲ ਦੇ ਘਰੇ ਗਏ ਸੀ ਜਿੱਦਣ ਅਸੀਂ ਉਹ ਦੇਖਣ ਦੇਣ ਗਏ ਨਾ ਚੇਤਾਵਨੀ ਪੱਤਰ, ਹਿੱਕ ਥਾਪੜ ਕੇ ਕਹਿੰਦੇ ਸੀ ਇਹਦਾ ਕਿਸਾਨ ਪੱਖੀ ਆ, ਮਤਲਬ ਜਿਹੜੇ ਆਰਡੀਨੈਂਸ ਨੇ ਇਹਦਾ ਕਿਸਾਨ ਪੱਖੀ ਆ, ਜਿਹੜੇ ਕਾਨੂੰਨ ਹੈ। ਉਹ ਤੋਂ 10 ਦਿਨਾਂ ਬਾਅਦ ਕਹਿੰਦੇ ਲੋਕ ਵਿਰੋਧੀ ਹੋ ਗਏ।
ਕਿਵੇਂ ਹੋ ਗਏ?
ਉਹ ਮਤਲਬ ਲੋਕਾਂ ਦਾ ਜਿਹੜਾ ਛਿੱਤਰ ਸੀ, ਜਿਹੜਾ ਲੋਕਾਂ ਦਾ ਛਿੱਤਰ ਸੀ, ਉਹ ਤੋਂ ਡਰਦੇ ਸੀ ਵੀ 2022 ਵਾਲੀਆਂ ਚੋਣਾਂ ਆਉਂਦੀਆਂ, ਭਾਜਪਾ ਨਾਲ ਉਹਨਾਂ ਨੂੰ ਲੱਗਦਾ ਸੀ ਵੀ ਗਾਹਾਂ ਵੀ ਨਿਭਣੀ ਨਹੀਂ। ਉਸ ਕਰਕੇ ਉਸੇ ਹਫ਼ਤੇ ਜਦੋਂ ਲੋਕਾਂ ਨੇ ਅਕਲ ਵਾਲੀ ਜੁੱਤੀ ਉਹਨਾਂ ਨੇ ਮਾਰੀ ਆ, ਉਹ ਲੋਕਾਂ ਦੀ ਫੇਟ ਲੱਗੀ ਆ ਉਹਨਾਂ ਨੇ, ਤਾਂ ਕੈਬਨਿਟ ਮੰਤਰੀ ਦਾ ਉਹਦਾ ਛੱਡਿਆ, ਲੋਕਾਂ ਦੇ ਕਿਸਾਨਾਂ ਦੇ ਹੇਤ 'ਚ ਨਹੀਂ ਛੱਡਿਆ। ਗਾਹਾਂ ਵਾਲੀ ਗੱਦੀ ਜਿਵੇਂ ਉਹ ਕਹੀਦਾ ਜਾਂਦਾ ਹੁਣ ਵੀ ਗਾਹਾਂ ਮੁੱਖ ਮੰਤਰੀ ਸੁਖਬੀਰ ਬਾਦਲ ਹੀ ਆ ਹਜੇ, ਮਤਲਬ ਉਹ ਇਸ ਭੁਲੇਖੇ ਸੀਗਾ, ਕੋਈ ਕਿਸਾਨਾਂ ਦੇ ਨਹੀਂ ਹੈ।
ਕੈਪਟਨ ਅਮਰਿੰਦਰ ਸਿੰਘ।
ਨਾ ਕੈਪਟਨ ਅਮਰਿੰਦਰ ਸਿੰਘ। ਆ ਦੇਖੋ ਜਿਹੜੇ ਕਾਲੇ ਕਾਨੂੰਨ ਬਣੇ ਆ, ਮੋਦੀ ਮੋਦੀ ਤਾਂ ਹੁਣ ਲੋਕ ਤਾਂ ਕਹੀ ਜਾਂਦੇ ਆ ਨਾ 2014 ਤੋਂ, ਪਰ 1991 ਤੋਂ ਲਾ ਕੇ ਨੀਤੀਆਂ ਆਈਆਂ, ਉਦੋਂ ਮਤਲਬ ਕਾਂਗਰਸੀ ਕਿਹੜਾ ਪ੍ਰਧਾਨ ਮੰਤਰੀ ਬਣੇ ਉਹਦੇ ਵਿੱਚ। ਇਹ ਠੀਕ ਆ, ਇਹ ਨੀਤੀਆਂ ਲਾਗੂ ਉਹਨਾਂ ਨੇ ਕਰਨੀਆਂ 2017 ਤੱਕ। ਉਹਨਾਂ ਨੂੰ ਮਾਰਨ ਖੰਡਾ ਨਹੀਂ ਸੀ ਲੱਭਦਾ ਕੋਈ। ਆ ਮਨਮੋਹਨ ਸਿੰਘ ਸੀਗਾ, ਇਹ ਸਾਊ ਜਿਹਾ ਸੀ ਬਾਹਲਾ, ਉਹ ਜਿੱਥੇ ਤੁਸੀਂ ਦੇਖਿਆ ਬਿਹਾਰ ਦੇ ਵਿੱਚ, ਬੰਗਾਲ ਦੇ ਵਿੱਚ ਲੋਕਾਂ ਨੇ ਰੋਕਣ ਨਹੀਂ ਦਿੱਤੀਆਂ ਸੀ ਜ਼ਮੀਨਾਂ। ਇਹਨਾਂ ਨੂੰ ਸੀਗਾ ਇਹ ਮਤਲਬ ਇਹ ਨਹੀਂ ਉਹ ਮੈਂ ਕਰ ਸਕਦਾ। ਜੇ ਮੰਨ ਲਓ ਮੋਦੀ ਕੱਲ ਨੂੰ ਲੋਕਾਂ ਨੇ ਨਿਗਾਹ ਚੋਂ ਲਹਿ ਜਾਂਦਾ, ਉਹਨੂੰ ਲੱਗਦਾ ਵੀ ਇਹ ਤਾਂ ਬਦਨਾਮ ਹੋ ਗਿਆ, ਉਹਨਾਂ ਨੇ ਫਿਰ ਨਵਾਂ ਕੋਈ ਲਿਆਉਣਾ ਹੀ ਹੁੰਦਾ ਨਾ ਗੱਦੀ ਤੇ, ਉਹੋ ਜਿਹੀ ਲੀਚੀ ਹੋਈ ਦੇ ਸਕਦਾ, ਉਹ ਨਹੀਂ ਕੋਈ ਬੜਾ ਫਰਕ ਪੈਣਾ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਮੈਂ ਗੱਲ ਕਰਾਂ ਅੰਮ੍ਰਿਤਸਰ ਦੇ ਵਿੱਚ, ਉਹਨਾਂ ਨੇ ਅਜੇ ਪੈਸੇਂਜਰ ਟ੍ਰੇਨਾਂ ਨੂੰ ਰਾਹ ਦੇਣ ਦਾ ਫੈਸਲਾ ਨਹੀਂ ਲਿਆ। ਕਿਵੇਂ ਦੇਖਦੇ ਹੋ? ਅਲੱਗ ਚੱਲ ਰਹੀ ਹੈ, ਪਰ ਕਹਿੰਦੇ ਨੇ ਕਿ ਹਰ ਕਿਸ ਜਥੇਬੰਦੀ ਨੂੰ ਆਪਣਾ ਫੈਸਲਾ ਲੈਣ ਦਾ ਹੱਕ ਹੈ, ਪਰ ਉਹ ਕਹਿ ਰਹੇ ਨੇ ਕਿ ਕੈਪਟਨ ਸਰਕਾਰ ਵੀ ਉਲਝਾ ਰਹੀ ਹੈ, ਉਹ ਫਸਣਾ ਨਹੀਂ ਚਾਹੁੰਦੇ ਉਹਨਾਂ ਦੇ ਜਾਲ ਦੇ ਵਿੱਚ।
ਦੇਖੋ, ਮੈਂ ਹੁਣੇ ਉਹਨਾਂ ਦੀ ਬਾਈਟ ਸੁਣ ਰਿਹਾ ਸੀ ਜਦੋਂ ਆਪਾਂ ਖਾਣਾ ਖਾਂਦੇ ਸੀ, ਜਿਹੜਾ ਤਾਂ ਉਹ 30 ਕਿਸਾਨ ਜਥੇਬੰਦੀਆਂ ਤੇ ਕਮੈਂਟ ਕਰ ਰਿਹਾ ਵੀ ਪਤਾ ਨਹੀਂ ਉਹਨਾਂ ਜਥੇਬੰਦੀਆਂ ਨੂੰ ਕੀ ਦੇਤਾ ਅਮਰਿੰਦਰ ਨੇ। ਸਾਨੂੰ 30 ਜਥੇਬੰਦੀਆਂ ਦਾ ਇਤਿਹਾਸ ਹੈ, ਇਹਨਾਂ ਦੇ ਆਗੂਆਂ ਦਾ 40-40 ਸਾਲ ਦਾ ਸੰਘਰਸ਼ ਕਰੇ ਹੋਏ ਆ। ਸਾਨੂੰ ਪਤਾ ਸੀ ਵੀ ਅੱਜ ਲੋਕਾਂ ਨੂੰ ਲੋੜ ਕਿਹੜੀ ਗੱਲ ਦੀ ਹੈ। ਉਹਦੇ 'ਚੋਂ ਅਸੀਂ ਰੇਲਾਂ ਵਾਲੀ ਮਤਲਬ ਹੈਂਡ ਛੱਡ ਕੇ ਅੱਜ ਲੋਕਾਂ ਨੂੰ ਯੂਰੀਆ ਚਾਹੀਦਾ, ਵਪਾਰੀਆਂ ਨੂੰ ਮਤਲਬ ਜਿਹੜਾ ਨਾਸੀ ਧੂੰਆਂ ਅਸੀਂ ਦਿੱਤਾ ਹੋਇਆ ਸੀ, ਅਸੀਂ ਉਹਨਾਂ ਗੱਲਾਂ ਨੂੰ ਮੰਨ ਕੇ ਗਏ ਸੀ, ਅਮਰਿੰਦਰ ਦੀ ਨਹੀਂ ਮੰਨੀ ਕੋਈ। ਅਸੀਂ ਆਪਦੀ ਮੀਟਿੰਗ 'ਚ ਫੈਸਲਾ ਕੀਤਾ ਹੋਇਆ, ਉਦੋਂ ਪਹਿਲੀ ਮੀਟਿੰਗ ਦਾ ਵੀ ਉਹਨਾਂ ਨੂੰ ਪਤਾ, ਪਰ ਉਹਨਾਂ ਦੀ ਆਪਦੀ ਸੋਚ ਹੈ। ਉਹਨਾਂ ਨੂੰ ਅਸੀਂ ਮਤਲਬ ਕਹੀਏ ਵੀ ਤੁਸੀਂ ਜ਼ਰੂਰ ਛੱਡੋ, ਸਾਡੇ ਕਿਸੇ ਤੋਂ ਨਹੀਂ ਕਿਸੇ ਨੇ ਛੱਡਣੀ ਆ। ਉਹ ਵੱਖਰੇ ਤੌਰ ਤੇ ਲੜਦੇ ਆ ਰਹੇ ਆ, ਵਧੀਆ ਲੜ ਰਹੇ ਨੇ, ਅਸੀਂ ਉਹਨਾਂ ਤੇ ਕਿੰਤੂ ਪਰੰਤੂ ਨਹੀਂ ਕਰਾਂਗੇ।
ਤੇ ਦਿੱਲੀ ਜਾਣ ਦੀ ਪੂਰੀ ਤਿਆਰੀ ਹੈ?
ਦਿੱਲੀ ਜਾਣ ਦੀ ਤਾਂ ਤੁਸੀਂ ਦੇਖ ਰਹੇ ਹੋ, ਤੁਸੀਂ ਨਾਲ ਹੀ ਹੋ ਅੱਜ। ਮਾਵਾਂ ਭੈਣਾਂ ਬੱਚੀਆਂ ਸਾਡੀਆਂ ਮਤਲਬ ਕਿਵੇਂ ਅਨਾਜ ਇਕੱਠਾ ਕਰ ਰਹੀਆਂ, ਕਿਵੇਂ ਮਤਲਬ ਬਿਸਤਰੇ ਬੰਨ ਰਹੇ ਆ ਲੋਕ। ਇੱਥੋਂ ਤੱਕ ਸੁਨੇਹਾ ਆਇਆ ਵੀ ਮਤਲਬ ਪਰਿਵਾਰ ਵੀ ਜਾਣਗੇ ਕਈ, ਜਿਹੜੇ ਮਤਲਬ ਬੱਚੇ ਪੜ੍ਹਨ ਜਾਂਦੇ ਸੀ, ਕਿਸੇ ਦੇ ਪਸ਼ੂ ਢਾਂਡਾ ਨਹੀਂ ਰੱਖਿਆ ਕਈ, ਉਹੋ ਜਿਹੇ ਕਿਸਮ ਦੇ ਪਰਿਵਾਰ, ਉਹ ਕਹਿੰਦੇ ਸਾਰਾ ਸਾਰਾ ਪਰਿਵਾਰ ਜਾਵਾਂਗੇ ਤੇ ਬੱਲੇ ਤਿਆਰੀ ਆ।
ਐਸਾ ਮਾਹੌਲ ਪੰਜਾਬ 'ਚ ਪਹਿਲਾਂ ਕਦੀ ਬਣਿਆ ਕਿਸੇ ਸੰਘਰਸ਼ ਨੂੰ ਲੈ ਕੇ ਕਿ ਪੂਰਾ ਪੰਜਾਬ ਹੀ?
ਨਹੀਂ, ਇਹ ਪੰਜਾਬ ਦੇ ਵਿੱਚ ਨਾ ਕੁਝ ਗੱਲਾਂ ਦਾ ਇਤਿਹਾਸ ਹੀ ਲਿਖਦੇ ਆ, ਜਿਵੇਂ ਤੁਸੀਂ ਮੇਰੇ ਜੇਲ੍ਹ ਚੋਂ ਬਾਹਰ ਲਿਆਉਣ ਵਾਲੀ ਇੱਕ ਇਤਿਹਾਸ ਲਿਖਿਆ ਗਿਆ, ਉਸ ਤੋਂ ਬਾਅਦ ਜਿਹੜਾ ਆ ਵੀ ਲਿਖ ਹੁੰਦਾ, ਐਡਾ ਵੱਡਾ ਏਕਾ, ਵੱਖ-ਵੱਖ ਜਥੇਬੰਦੀਆਂ ਦਾ ਏਕਾ, ਇਹ ਵੀ ਇਤਿਹਾਸ ਲਿਖਿਆ ਜਾਣਾ, ਲਿਖਣ ਵਾਲੇ ਲਿਖੀ ਜਾਂਦੇ ਆ, ਤੁਸੀਂ ਲਿਖੋਗੇ ਹੀ ਨਾ, ਇਹਨਾਂ ਨੂੰ ਕਿਤਾਬਾਂ ਤੁਹਾਡੇ ਹੱਥਾਂ ਨਾਲ ਲਿਖੀਆਂ ਜਾਣੀਆਂ ਨਾ ਆਉਣ ਵਾਲੀ ਪੀੜ੍ਹੀ ਦੇ। ਇਹ ਨਵਾਂ ਇਤਿਹਾਸ ਸਿਰਜ ਹੋਇਆ ਤੇ ਨਵੇਂ ਇਤਿਹਾਸ, ਕਿਉਂਕਿ ਇਹ ਮੁਲਕ ਦੇ ਵਿੱਚ ਤਬਦੀਲੀਆਂ ਵੀ ਨਵੀਆਂ ਕਿਉਂ ਨਾ ਹੋਈਆਂ ਹੋਈਆਂ ਨਾ। ਹੁਣ ਪਹਿਲਾਂ ਅੱਜ ਤੋਂ ਜਿਹੜੇ 60 ਸਾਲ ਖੇਤਾਂ 'ਚ ਮਤਲਬ ਖੇਤੀ ਹੁੰਦੀ ਸੀ, ਉਸ ਕਿਸਮ ਦੀ ਨਹੀਂ ਹੈ, ਉਦੋਂ ਕਾਰਖਾਨੇ ਨਹੀਂ ਸੀ ਹੁੰਦੇ। ਜਦੋਂ ਮੁਲਕ ਦੇ ਵਿੱਚ ਤਬਦੀਲੀਆਂ ਆਈਆਂ ਤਾਂ ਸਾਡੀ ਸੋਚ ਦੇ ਵਿੱਚ ਵੀ ਤਬਦੀਲੀਆਂ ਆਈਆਂ, ਸਾਡੇ ਲੜਾਈ ਦੇ ਢੰਗ ਦੇ ਵਿੱਚ ਵੀ ਤਬਦੀਲੀਆਂ ਆਈਆਂ। ਜਿੱਤਿਆ ਫੇਰ ਹੀ ਜਾਣਾ ਜੇ ਅਸੀਂ ਸਾਂਝਾ ਮੋਰਚਾ ਬਣਾ ਕੇ ਕਿਰਤੀ ਲੋਕਾਂ ਨੂੰ ਦਿੱਲੀ ਦੇ ਤਖਤ ਦੇ ਸੰਗ ਟੱਕਰ ਲੈਣ ਲਈ ਤਿਆਰ ਕਰਾਂਗੇ।
ਬਿਲਕੁਲ, ਬਹੁਤ ਬਹੁਤ ਧੰਨਵਾਦ ਧਨੇਰ ਸਾਹਿਬ ਜੀ ਗੱਲਬਾਤ ਕਰਨ ਦੇ ਲਈ। ਸੋ ਬਿਲਕੁਲ ਏਕਤਾ ਦੇਖਣ ਨੂੰ ਮਿਲ ਰਹੀ ਹੈ ਕਿਸਾਨ ਜਥੇਬੰਦੀਆਂ ਦੇ ਵਿਚਕਾਰ। modi sarkar ਕਹਿੰਦੀ ਹੈ ਕਿ ਖੇਤੀ ਕਾਨੂੰਨ ਇਤਿਹਾਸਿਕ ਕਦਮ ਹੈ, ਬੀਜੇਪੀ ਨੇ ਵੱਡਾ ਫੈਸਲਾ ਲਿਆ, ਪਰ ਕਿਸਾਨ ਜਥੇਬੰਦੀਆਂ ਇਸ ਇਤਿਹਾਸਿਕ ਕਦਮ ਦੇ ਖਿਲਾਫ ਇਤਿਹਾਸ ਰਚਣ ਦੇ ਲਈ ਬਿਲਕੁਲ ਡਟੀਆਂ ਹੋਈਆਂ ਨੇ। ਦਿੱਲੀ ਕੂਚ ਦੀ ਪੂਰੀ ਤਿਆਰੀ ਹੈ। ਕੈਮਰਾ ਪਰਸਨ ਮਿਹਰਬਾਨ ਸਿੰਘ ਦੇ ਨਾਲ ਮੈਂ ਅਰਸ਼ਦੀਪ ਕੌਰ, ਬਠਿੰਡਾ।
ਕਿਸਾਨ ਜਥੇਬੰਦੀਆਂ ਨੇ ਦਿੱਲੀ ਜਾਣ ਦੀ ਪੂਰੀ ਤਿਆਰੀ ਖਿੱਚੀ ਹੋਈ ਹੈ, ਰਾਸ਼ਨ ਇਕੱਠਾ ਕੀਤਾ ਜਾ ਰਿਹਾ ਹੈ। ਬਠਿੰਡਾ ਦੇ ਪਿੰਡ ਸੇਮਾ 'ਚ ਅਸੀਂ ਮੌਜੂਦ ਹਾਂ, ਮਹਿਲਾਵਾਂ ਵੀ ਡਟੀਆਂ ਹੋਈਆਂ ਨੇ। ਕੀ ਕੀ ਤਿਆਰੀ ਹੁਣ ਤੱਕ ਹੋ ਚੁੱਕੀ ਹੈ ਤੇ ਜਾ ਰਹੇ ਹੋ ਸਾਰੇ?
ਹਾਂਜੀ, ਅਸੀਂ ਸਾਰੇ ਜਾ ਰਹੇ ਹਾਂ। ਸਾਡੇ ਜਿਹੜੇ modi sarkar ਦੇ ਖਿਲਾਫ ਜਾ ਕੇ ਅਸੀਂ ਧਰਨੇ ਲਾਉਣੇ ਆ। ਅਸੀਂ ਰਾਸ਼ਨ ਇਕੱਠਾ ਕਰ ਰਹੇ ਹਾਂ। 1 ਤਰੀਕ ਤੋਂ ਲਾ ਕੇ ਅਸੀਂ ਰਾਸ਼ਨ ਇਕੱਠਾ ਕਰ ਰਹੇ ਹਾਂ ਤੇ ਦਿੱਲੀ ਜਾਣ ਦੀ ਸਾਡੀ ਪੂਰੀ ਫੁੱਲ ਤਿਆਰੀ ਹੈ। ਸਾਡੀਆਂ ਭੈਣਾਂ, ਮਾਵਾਂ ਅਤੇ ਸਾਡੇ ਵੀਰ, ਅਸੀਂ ਸਾਥ ਦੇਵਾਂਗੇ ਪੂਰਾ। ਜਿੰਨਾ ਵੀ ਸਾਥੋਂ ਲੰਮਾ ਸੰਘਰਸ਼ ਕੀਤਾ ਗਿਆ, ਅਸੀਂ modi sarkar ਦੇ ਖਿਲਾਫ ਸੰਘਰਸ਼ ਕਰਾਂਗੇ ਅਤੇ ਦਿੱਲੀ ਜਾ ਕੇ ਅਸੀਂ ਮੋਰਚੇ ਸਾਂਭਾਂਗੇ। ਅਸੀਂ ਬੀਬੀਆਂ ਵੀ ਮੋਰਚੇ ਸਾਂਭਾਂਗੇ ਮੇਰੇ ਵੀਰਾਂ ਦੇ ਨਾਲ।
ਬਿਲਕੁਲ। ਕੀ ਕੀ ਸਮਾਨ ਹੁਣ ਤੱਕ ਤੁਸੀਂ ਇਕੱਠਾ ਕਰ ਲਿਆ ਹੈ? ਕੀ ਕੀ ਕਿਹੜੇ ਜ਼ਰੂਰਤ ਦਾ ਸਮਾਨ ਹੈ, ਕੀ ਕੀ ਹੁਣ ਤੱਕ ਇਕੱਠਾ ਕੀਤਾ ਤੁਸੀਂ?
ਅਸੀਂ ਹੁਣ ਤੱਕ ਸਾਰਾ ਰਾਸ਼ਨ ਜਿੰਨਾ ਵੀ ਚਾਹ, ਗੁੜ, ਖੰਡ, ਆਟਾ, ਦਾਲ, ਜੋ ਵੀ ਸਾਡੇ ਖਾਣ ਦੇ ਚੁੱਲ੍ਹੇ ਦੇ ਵਾਸਤੇ ਸਾਨੂੰ ਲੋੜਵੰਦ ਹੈ, ਅਸੀਂ ਸਾਰਾ ਸਿਆਲ ਮੂਹਰੇ ਸਿਆਲ ਆ ਗਿਆ, ਅਸੀਂ ਗਰਮ ਬਿਸਤਰੇ ਵੀ ਤੇ ਸਾਰਾ ਅਸੀਂ ਆਪਣਾ ਪੂਰੀ ਫੁੱਲ ਤਿਆਰੀ ਨਾਲ ਇੱਥੇ ਦਿੱਲੀ ਜਾ ਰਹੇ ਹਾਂ।
ਬਿਲਕੁਲ। ਇਸ ਪਿੰਡ ਚੋਂ ਕਿੰਨੇ ਲੋਕ ਜਾ ਰਹੇ ਨੇ, ਸੇਮਾ ਪਿੰਡ?
ਇਸ ਪਿੰਡ ਚੋਂ ਕਾਫਲੇ ਜਾ ਰਹੇ ਆ ਬਹੁਤ ਜ਼ਿਆਦਾ। ਬਠਿੰਡੇ ਜ਼ਿਲ੍ਹੇ ਚੋਂ ਪੂਰਾ ਕਾਫਲਾ ਜਾਊਗਾ, ਜਿਹੜਾ ਕਿ ਅਸੀਂ ਦਿੱਲੀ ਦਾ ਪੂਰਾ ਘੇਰਾ ਪਾ ਸਕੀਏ। ਚਾਰ ਚੁਫੇਰੋਂ ਸਾਨੂੰ ਅਸੀਂ ਸਾਰੇ ਜਿੰਨੇ ਵੀ ਜਥੇਬੰਦੀਆਂ ਅਸੀਂ
ਪਰ ਹਰਿਆਣਾ ਸਰਕਾਰ ਨੇ ਤਾਂ ਉੱਥੇ ਬੈਰੀਕੇਟਿੰਗ ਕਰ ਲਈ ਹੈ, ਤੁਹਾਨੂੰ ਤਾਂ ਐਂਟਰ ਨਹੀਂ ਹੋਣ ਦੇਣਾ ਹਰਿਆਣਾ ਦੇ ਵਿੱਚ।
ਜੇ ਸਰਕਾਰ ਸਾਨੂੰ ਸਰਕਾਰ ਨੇ ਐਂਟਰ ਨਹੀਂ ਹੋਣ ਦੇਣਾ, ਅਸੀਂ ਆਪਦੀ ਜਥੇਬੰਦੀ ਨਾਲ ਪੂਰੇ ਹੌਸਲੇ ਨਾਲ, ਅਸੀਂ ਹੋਸ਼ ਹਵਾਸ਼ ਨਾਲ ਜਦੋਂ ਜਿਵੇਂ ਵੀ ਸਾਥੋਂ ਪਹੁੰਚਿਆ ਗਿਆ, ਅਸੀਂ ਦਿੱਲੀ ਪਹੁੰਚਾਂਗੇ ਹੀ ਪਹੁੰਚਾਂਗੇ।
ਬਿਲਕੁਲ। ਕਿੰਨੇ ਦਿਨਾਂ ਦਾ ਰਾਸ਼ਨ ਲਿਆ ਹੈ?
ਅਸੀਂ 6 ਮਹੀਨਿਆਂ ਦਾ ਰਾਸ਼ਨ ਲੈ ਕੇ ਇੱਥੋਂ ਪੂਰੀ ਤਿਆਰੀ ਨਾਲ ਤੁਰੇ ਹਾਂ। ਜੇ ਸਾਨੂੰ ਲੰਬਾ ਸੰਘਰਸ਼ 6 ਮਹੀਨਿਆਂ ਤੱਕ ਕਰਨਾ ਪਿਆ, ਅਸੀਂ ਉਹ ਵੀ 6 ਮਹੀਨਿਆਂ ਦਾ ਰਾਸ਼ਨ ਲੈ ਕੇ ਚੱਲੇ ਹਾਂ ਇੱਥੋਂ।
ਤੇ ਕਿਉਂ ਤੁਹਾਨੂੰ ਕਿਉਂ ਨਿੱਤਰਨਾ ਪਿਆ, ਮਹਿਲਾਵਾਂ ਨੂੰ ਇਸ ਲੜਾਈ 'ਚ ਕਿਉਂ ਨਿੱਤਰਨਾ ਪਿਆ? ਘਰ-ਬਾਰ ਛੱਡ ਕੇ ਤੁਸੀਂ ਦਿੱਲੀ ਦੀ ਤਿਆਰੀ ਕਰੀ ਬੈਠੇ ਹੋ।
ਸਾਨੂੰ ਮਹਿਲਾਵਾਂ ਨੂੰ ਇਸ ਕਰਕੇ ਜਾਣਾ ਪਿਆ ਕਿਉਂਕਿ ਸਾਡੀਆਂ ਜ਼ਮੀਨਾਂ, ਜਿਹੜੀ ਕੇਂਦਰ ਸਰਕਾਰ ਹੈ, ਮੋਦੀ ਦੀ ਸਰਕਾਰ ਹੈ, ਸਾਡੀਆਂ ਜ਼ਮੀਨਾਂ ਹੜੱਪਣ ਨੂੰ ਤਿਆਰ ਹੋਈ ਬੈਠੀ ਹੈ। ਨਾਲ ਅਡਾਨੀ ਅੰਬਾਨੀ ਜਿਹੜੇ ਬਾਹਰਲੇ ਕਾਰਪੋਰੇਟ ਘਰਾਣੇ ਹੈ, ਉਹ ਸਾਡੀਆਂ ਜ਼ਮੀਨਾਂ ਹੜੱਪਣ ਵਾਸਤੇ ਇੱਥੇ ਸਾਡੇ ਤੇ ਕਾਲੇ ਕਾਨੂੰਨ ਉਹਨਾਂ ਨੇ ਬਣਾਏ ਹੋਏ ਹਨ। ਉਸ ਦਾ ਕਰਕੇ ਅਸੀਂ ਆਪਣੀਆਂ ਜ਼ਮੀਨਾਂ ਦੇ ਵਾਸਤੇ, ਆਪਣੇ ਬੱਚਿਆਂ ਦੇ ਗਾਹਾਂ ਆਉਣ ਵਾਲੇ ਭਵਿੱਖ ਵਾਸਤੇ ਅਸੀਂ ਉੱਥੇ 6 ਮਹੀਨਿਆਂ ਦਾ ਰਾਸ਼ਨ ਲੈ ਕੇ ਦਿੱਲੀ ਨੂੰ ਕੂਚ ਕਰ ਰਹੇ ਹਾਂ। ਦਿੱਲੀ ਦਾ ਘਿਰਾਓ ਕਰਾਂਗੇ।
ਦੇਖੋ, ਬੱਚੇ ਵੀ ਨਾਲ ਨੇ, ਬੱਚੇ ਸਮਝਦੇ ਨੇ ਕੀ ਚੱਲ ਰਿਹਾ, ਬੱਚਿਆਂ ਨੂੰ ਪਤਾ ਹੈ ਕਿ ਕਿਉਂ ਉਹ ਡਟੇ ਹੋਏ ਨੇ। ਅਸੀਂ ਦੇਖ ਰਹੇ ਸੀ ਜਦੋਂ ਉੱਥੇ ਸਪੀਚ ਚੱਲ ਰਹੀ ਸੀ, ਬੱਚੇ ਵੀ ਨਾਰੇ ਲਗਾ ਰਹੇ ਸੀ, ਉਹਨਾਂ ਨੇ ਵੀ ਹੱਥ ਦੇ ਵਿੱਚ ਝੰਡੇ ਫੜੇ ਹੋਏ ਨੇ। ਜਾਣਦੇ ਨੇ ਹਾਲਾਤਾਂ ਨੂੰ ਕੀ ਚੱਲ ਰਿਹਾ।
ਅਸੀਂ ਇਹਨਾਂ ਬੱਚਿਆਂ ਨੂੰ ਬਹਿ ਕੇ ਜਦੋਂ ਅਸੀਂ ਧਰਨੇ ਚੱਲਦੇ ਆ, 2 ਮਹੀਨਿਆਂ ਦੇ ਲਗਾਤਾਰ ਧਰਨੇ ਚੱਲ ਰਹੇ ਸੀ, ਜਦੋਂ ਧਰਨੇ ਚੱਲ ਰਹੇ ਸੀ, ਅਸੀਂ ਆਪਣੇ ਨਿੱਕੇ ਨਿੱਕੇ ਬੱਚਿਆਂ ਨੂੰ ਅਤੇ ਆਪਣੇ ਨੌਜਵਾਨ ਬੱਚਿਆਂ ਨੂੰ ਨਾਲ ਲੈ ਕੇ ਜਾਂਦੇ ਸੀ। ਬੱਚਿਆਂ ਨੂੰ ਪੂਰਾ ਪਤਾ ਹੈ ਇਸ ਦਾ ਵੀ ਸਾਡੀਆਂ ਆਉਣ ਵਾਲੇ ਭਵਿੱਖ ਬਾਰੇ ਪਤਾ ਬੱਚਿਆਂ ਨੂੰ ਵੀ ਜਿਹੜੀਆਂ ਜ਼ਮੀਨਾਂ ਸਾਡੀਆਂ ਕੇਂਦਰ ਸਰਕਾਰ ਸਾਡੀਆਂ, modi sarkar ਸਾਡੀਆਂ ਇਹ ਜ਼ਮੀਨਾਂ ਖੋਹਣ ਵਾਸਤੇ ਇਹ ਕਾਲੇ ਕਾਨੂੰਨ ਲੈ ਕੇ ਆਇਆ। ਇਸ ਕਰਕੇ ਬੱਚਿਆਂ ਨੂੰ ਵੀ ਸਾਡਿਆਂ ਨੂੰ ਇਸ ਦਾ ਪਤਾ ਹੈ ਵੀ ਅਸੀਂ ਆਉਣ ਵਾਲੇ ਭਵਿੱਖ ਵਿੱਚ ਕੀ ਕਰਾਂਗੇ ਜੇਕਰ ਸਾਡੀਆਂ ਜ਼ਮੀਨਾਂ ਇਹਨਾਂ ਨੇ ਖੋਹ ਲਈਆਂ।
ਬਿਲਕੁਲ, ਹੋਰ ਤੁਸੀਂ ਕੀ ਕਹਿਣਾ ਚਾਹੋਗੇ? ਸਾਰੇ ਜਾ ਰਹੇ ਹੋ ਇਸ ਉਮਰ ਦੇ ਵਿੱਚ ਅੱਗੇ ਡਟਣਾ, ਦਿੱਲੀ ਜਾਣ ਦੀ ਤਿਆਰੀ ਕਰਨੀ, ਘਰ-ਬਾਰ ਛੱਡ ਕੇ ਜਾਣਾ ਕਿੰਨਾ ਜ਼ਰੂਰੀ ਹੈ ਤੇ ਕਿਉਂ ਜਾ ਰਹੇ ਹੋ ਤੁਸੀਂ?
ਅਸੀਂ ਵੀ ਭੈਣ ਜੀ ਆਏ ਆ ਨਾ ਵੀ ਸਾਡੇ ਬੱਚਿਆਂ ਦੇ ਰੀਲ ਵਾਲੀ ਹੱਡੀ ਤੋੜੀ ਜਾਂਦੇ ਆ ਹੁਣ।
ਤੇ ਕੀ ਲੱਗਦਾ modi sarkar ਮੰਨ ਜਾਏਗੀ? ਹੁਣ ਤੱਕ ਦਾ ਰਵੱਈਆ ਤੁਸੀਂ ਦੇਖਿਆ ਹੋਵੇਗਾ, ਤਕਰੀਬਨ 2 ਮਹੀਨੇ ਹੋ ਗਏ ਨੇ ਇਸ ਤਰ੍ਹਾਂ ਦੇ ਪ੍ਰਦਰਸ਼ਨ ਹੋ ਰਹੇ ਨੇ। ਤੁਸੀਂ ਪਹਿਲੇ ਦਿਨ ਤੋਂ ਡਟੇ ਹੋ ਜਦੋਂ ਆਰਡੀਨੈਂਸ ਹੁਣ ਕਾਨੂੰਨ ਬਣ ਚੁੱਕੇ ਨੇ, ਮੀਟਿੰਗਾਂ ਹੋਈਆਂ, ਕੋਈ ਸਿੱਟਾ ਨਹੀਂ ਨਿਕਲਿਆ। ਕੀ ਲੱਗਦਾ ਹੈ ਦਿੱਲੀ ਜਾਣ ਦਾ ਫਾਇਦਾ ਹੋਵੇਗਾ?
ਹੋਊਗਾ ਜੀ, ਫਾਇਦਾ ਹੋਊਗਾ, ਕਿਉਂ ਨਾ ਹੋਊਗਾ? ਜੇ ਅਸੀਂ ਆਪਣੇ ਘਰ-ਬਾਰ ਛੱਡਾਂਗੇ ਤੇ ਫਿਰ ਫਾਇਦਾ ਹੋਊਗਾ ਹੀ ਹੋਊਗਾ, ਕਿਉਂ ਨਾ? ਹਾਂ, ਜੋ ਸਾਡੇ ਬੱਚਿਆਂ ਦੇ ਹੱਥ ਤੋਂ ਉਹ ਕਰੀ ਜਾਂਦੇ ਕੁਝ ਰੋਟੀ ਖੋਈ ਜਾਂਦੀ ਗਵਰਨਮੈਂਟ ਸਰਕਾਰ, ਤੇ ਫਿਰ ਸਾਡਾ ਵੀ ਕੀ ਇੱਥੇ ਜੀਣਾ ਹੈਗਾ?
ਕੈਪਟਨ ਸਰਕਾਰ ਸਾਥ ਦੇ ਰਹੀ ਹੈ?
ਹਾਂ,
ਕੈਪਟਨ ਸਰਕਾਰ, ਕਿਉਂਕਿ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਤੁਹਾਡੇ ਨਾਲ ਖੜੀਆਂ ਨੇ, ਕਾਂਗਰਸ, ਅਕਾਲੀ ਦਲ, ਆਮ ਆਦਮੀ ਪਾਰਟੀ ਤੁਹਾਡੇ ਨਾਲ ਨੇ।
ਖੜੇ ਹੀ ਆ ਜੀ ਸਾਰੇ, ਖੜੇ ਆ, ਡਟੇ ਆ ਕਰਾਂ ਜੀ। ਹਾਂਜੀ,
ਤਾਂ ਬਿਲਕੁਲ ਮਹਿਲਾਵਾਂ ਵੀ ਪੂਰੇ ਜੋਸ਼ ਦੇ ਵਿੱਚ ਨੇ ਇਸ ਤਰੀਕੇ
ਹਾਂ, ਅਸੀਂ ਤਾਂ ਪੂਰੇ ਜੋਸ਼ ਤੇ ਖੜੇ ਆ ਜੀ, ਪੂਰੇ ਜੋਸ਼ ਤੇ, ਜਿੰਨਾ ਕਿ ਸਾਥੋਂ ਜ਼ੋਰ ਲੱਗਾ ਸੀ ਲਾਵਾਂਗੇ ਪੂਰਾ।
ਹਾਂ, ਤੇ ਬਿਲਕੁਲ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਜੋ ਮਾਹੌਲ ਹੈ ਬਹੁਤ ਹੀ ਘੱਟ ਹੀ ਦੇਖਣ ਨੂੰ ਮਿਲਦਾ, ਪਰ ਕਿਸਾਨ ਅੰਦੋਲਨ ਐਸਾ ਹੈ ਕਿ ਜਿਸ ਤੇ ਮਹਿਲਾਵਾਂ ਵੀ ਘਰੋਂ ਬਾਹਰ ਆ ਗਈਆਂ ਨੇ ਕਿ ਇਸ ਖੇਤੀ ਕਾਨੂੰਨ ਦਾ ਵਿਰੋਧ ਕਰ ਰਹੀਆਂ।
ਹਾਂਜੀ।
ਛੋਟੇ ਛੋਟੇ ਬੱਚੇ ਇਸ ਤਰੀਕੇ ਨਾਲ ਘਰਾਂ 'ਚੋਂ ਰਾਸ਼ਨ ਮੰਗ ਰਹੇ ਨੇ। 6 ਮਹੀਨਿਆਂ ਦਾ ਰਾਸ਼ਨ ਇਹਨਾਂ ਨੇ ਇਕੱਠਿਆ ਕਰ ਲਿਆ ਹੈ ਤੇ ਲਗਾਤਾਰ modi sarkar ਖਿਲਾਫ ਨਾਅਰੇਬਾਜ਼ੀ ਹੋ ਰਹੀ ਨੇ। ਇਸ ਗੱਲ ਦੇ ਡਟੇ ਨੇ ਕਿ modi sarkar ਇਹ ਖੇਤੀ ਕਾਨੂੰਨ ਵਾਪਸ ਲਵੇ। ਕੈਮਰਾ ਪਰਸਨ ਮਿਹਰਬਾਨ ਸਿੰਘ ਦੇ ਨਾਲ ਮੈਂ ਅਰਸ਼ਦੀਪ ਕੌਰ, ਬਠਿੰਡਾ।
ਦਿੱਲੀ ਦੀ ਹਕੂਮਤ ਨੀ ਲੋਕਾਂ ਦੀ ਏ ਬੈਰ ਨੇ, ਲੋਕ ਹੜ ਲੈ ਜੂਆ ਹੁੜਾ ਹੁੜਾ ਨੀ ਤੈਨੂੰ ਲੋਕ ਹੜ। ਕਾਮਿਆਂ ਦੇ ਰੂਲੇ ਅਣਮਾਨ ਤੇਰੇ ਬੂਟਾਂ ਹੇਠ ਖੇਤਾਂ ਵਿੱਚ ਰੁਲ ਗਏ ਕਿਸਾਨ ਨੀ। ਕਾਮਿਆਂ ਦੇ ਰੂਲੇ ਅਰਮਾਨ ਤੇਰੇ ਬੂਟਾਂ ਹੇਠਾਂ ਖੇਤਾਂ ਵਿੱਚ ਰੁਲ ਗਏ ਕਿਸਾਨ ਨੀ। ਔਰਤਾਂ ਨੂੰ ਵੇਚਿਆ ਬਾਜ਼ਾਰਾਂ ਵਿੱਚ ਜਾਵੇ ਜਿੱਥੇ ਡਿਗਰੀ ਲੈ ਘੁੰਮਦੇ ਜਵਾਨ ਨੀ। ਜੰਮਦੀ ਪੰਜੀਰੀ ਜਿੱਥੇ ਮਾਰੀ ਤੇਰੇ ਬਰੂਆਂ ਨੇ ਸੋਕਿਆਂ ਦਾ ਰੋਗ ਗਿਆ ਖਾ।
ਹੋ ਗਏ 70 ਸਾਲ ਇਹ ਕਹਿਣੇ ਆਜ਼ਾਦੀ ਆਈ ਨੂੰ, 70 ਸਾਲ ਹੋ ਗਏ ਦੁਨੀਆ ਗੁਲਾਮ ਬਣਾਈ ਨੂੰ।